ਅੱਜ ਗੱਲ ਕਰਦੇ ਹਾਂ ਕਿਲ੍ਹਾ ਲੋਹਗੜ੍ਹ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਇੱਕ ਸਤੰਬਰ ਸਤਾਰਾਂ ਸੌ ਈਸਵੀ ਨੂੰ ਭਾਈ ਬਚਿੱਤਰ ਸਿੰਘ ਨਾਗਣੀ ਬਰਛੇ ਨਾਲ ਹਾਥੀ ਦਾ ਮੁਕਾਬਲਾ ਕਰਦੇ ਹਨ ਅਤੇ ਭਾਈ ਉਦੇ ਸਿੰਘ ਪਹਾੜੀ ਰਾਜੇ ਕੇਸਰੀ ਚੰਦ ਜਸਵਾਲੀਆ ਦਾ ਸਿਰ ਵੱਢ ਲੈਂਦੇ ਹਨ। ਇਸ ਜੰਗ ਵਿੱਚ ਭਾਈ ਮਨੀ ਸਿੰਘ ਸਖਤ ਜ਼ਖਮੀ ਹੋ ਜਾਂਦੇ ਹਨ। ਉਹਨਾਂ ਦੇ ਦਾਦੇ ਦਾ ਭਰਾ ਭਾਈ ਆਲਮ ਸਿੰਘ ਸ਼ਹੀਦ ਹੋ ਜਾਂਦਾ ਹੈ ਅਤੇ ਉਹਨਾਂ ਦਾ ਭਤੀਜਾ ਭਾਈ ਸੁੱਖਾ ਸਿੰਘ ਅਤੇ ਮੱਖਣ ਸ਼ਾਹ ਲਬਾਣੇ ਦਾ ਪੁੱਤਰ ਖੁਸ਼ਹਾਲ ਸਿੰਘ ਵੀ ਸ਼ਹੀਦੀਆਂ ਪਾ ਜਾਂਦੇ ਹਨ। ਆਓ ਬਾਕੀ ਦਾ ਇਤਿਹਾਸ ਸਵਰਨ ਸਿੰਘ ਜੀ ਢੰਗਰਾਲੀ ਤੋਂ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਿਲ੍ਹਾ ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ ਆਪਾਂ ਦੇਖ ਰਹੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਰੱਖਿਆ ਦੇ ਲਈ ਵੱਖ-ਵੱਖ ਪੰਜ ਕਿਲ੍ਹੇ ਬਣਾਏ, ਉਹਨਾਂ ਦੇ ਵਿੱਚੋਂ ਇਹ ਲੋਹਗੜ੍ਹ ਦਾ ਕਿਲ੍ਹਾ ਇੱਕ ਮਜ਼ਬੂਤ ਕਿਲ੍ਹਾ ਸੀ। ਉਦੋਂ ਇਸ ਕਿਲ੍ਹੇ ਦੇ ਵਿੱਚ ਪੰਜ ਸੌ ਘੋੜਸਵਾਰ, ਮਤਲਬ ਪੰਜ ਸੌ ਘੋੜੇ ਤੇ ਪੰਜ ਸੌ ਸਿੰਘਾਂ ਦੇ ਖੜਨ, ਬੈਠਣ ਤੇ ਉੱਠਣ ਦੀ ਜਗ੍ਹਾ ਸੀ, ਇੰਨਾ ਖੁੱਲ੍ਹਾ ਡੁੱਲ੍ਹਾ ਸੀ। ਫਿਰ ਇਹ ਕਿਲ੍ਹਾ ਮੁਗਲ ਹਕੂਮਤ ਦੇ ਸਮੇਂ ਢਾਹ ਦਿੱਤੇ ਗਏ, ਸਮ ਮਿੱਟੀ ਦੇ ਵਿੱਚ ਮਿਲਾ ਦਿੱਤੇ ਗਏ ਸੀ। ਸਿੱਖ ਕੌਮ ਨੇ, ਸਿੱਖ ਪੰਥ ਨੇ ਹੁਣ ਦੁਬਾਰਾ ਇਸ ਗੁਰਦੁਆਰਾ ਸਾਹਿਬ ਨੂੰ ਕਿਲ੍ਹੇ ਦਾ ਮੂੰਹ ਮੱਥਾ ਦਿੱਤਾ, ਜਿਹੜਾ ਤੁਸੀਂ ਦੇਖ ਰਹੇ ਹੋ। ਇਸ ਕਿਲ੍ਹੇ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਦੀਆਂ ਤਿੰਨ ਬੜੀਆਂ ਅਹਿਮ ਘਟਨਾਵਾਂ ਜੁੜੀਆਂ ਹੋਈਆਂ ਹਨ। ਅਜਮੇਰ ਚੰਦ ਦੇ ਰਾਜਾ ਅਜਮੇਰ ਚੰਦ ਦੇ ਮਾਮੇ ਕੇਸਰੀ ਚੰਦ ਦੇ ਨਾਲ ਜਦੋਂ ਇੱਥੇ ਭਾਈ ਉਦੇ ਸਿੰਘ ਦੀ ਜੰਗ ਹੋਈ ਤਾਂ ਭਾਈ ਉਦੇ ਸਿੰਘ ਨੇ ਉਸ ਦਾ ਸਿਰ ਵੱਢ ਲਿਆ, ਫਿਰ ਨੇਜੇ ਦੇ ਉੱਤੇ ਟੰਗਿਆ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਪੇਸ਼ ਕੀਤਾ। ਇੱਕ ਤਾਂ ਇਹ ਇਤਿਹਾਸਕ ਗੱਲ ਹੈ, ਜਿਹੜੀ ਘਟਨਾ ਹੈ ਉਹ ਇਸ ਕਿਲ੍ਹੇ ਦੇ ਨਾਲ ਜੁੜੀ ਹੋਈ ਹੈ। ਦੂਜਾ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੂਹੀਏ ਭਾਈ ਚਤਰ ਸਿੰਘ ਬਰਾੜ ਨੇ ਆ ਕੇ ਸਤਿਗੁਰੂ ਮਹਾਰਾਜ ਨੂੰ ਦੱਸਿਆ ਵੀ ਬਾਈ ਧਾਰ ਦੇ ਪਹਾੜੀ ਰਾਜੇ ਲੋਹਗੜ੍ਹ ਦੇ ਕਿਲ੍ਹੇ ਦੇ ਦਰਵਾਜ਼ੇ ਨੂੰ ਤੋੜਨ ਦੇ ਲਈ ਕੱਲ੍ਹ ਨੂੰ ਹਾਥੀ ਨੂੰ ਸ਼ਰਾਬ ਪਿਲਾ ਕੇ ਉਹਦੇ ਮੱਥੇ ਉੱਤੇ ਲੋਹੇ ਦੀਆਂ ਤਵੀਆਂ ਮੜ੍ਹ ਕੇ ਇਸ ਕਿਲ੍ਹੇ ਵੱਲ ਛੱਡਣ ਦੀ ਵਿਉਂਤਬੰਦੀ ਕਰ ਬੈਠੇ ਹਨ ਵੀ ਹਾਥੀ ਦੀਆਂ ਜਿਹੜੀਆਂ ਤਵੀਆਂ ਜਾਂ ਟੱਕਰ ਮਾਰੇਗਾ ਜਾ ਕੇ ਕਿਲ੍ਹੇ ਦੇ ਦਰਵਾਜ਼ੇ ਨਾਲ, ਉਹ ਦਰਵਾਜ਼ਾ ਟੁੱਟ ਜਾਵੇਗਾ, ਫਿਰ ਅੰਦਰ ਵੜ ਕੇ ਅਸੀਂ ਸਿੱਖਾਂ ਨੂੰ ਜਿਹੜਾ ਜਿੱਤ ਲਵਾਂਗੇ। ਫਿਰ ਇਸ ਜਦੋਂ ਭਾਈ ਚਤਰ ਸਿੰਘ ਬਰਾੜ ਨੇ ਇਹ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੱਸੀ ਤਾਂ ਉਹਨਾਂ ਨੇ ਕਿਹਾ ਵੀ ਹਾਥੀ ਦੇ ਨਾਲ ਸਾਡਾ ਹਾਥੀ ਭਾਈ ਦੁਨੀ ਚੰਦ ਲੜੇਗਾ। ਤੇ ਜਦੋਂ ਇਸ ਇਹ ਗੱਲ ਭਾਈ ਦੁਨੀ ਚੰਦ ਨੂੰ ਪਤਾ ਲੱਗੀ ਤੇ ਉਹ ਰਾਤ ਦੇ ਵੇਲੇ ਆਪਣੇ ਸਾਥੀਆਂ ਦੇ ਨਾਲ ਇਸ ਲੋਹਗੜ੍ਹ ਦੇ ਕਿਲ੍ਹੇ ਨੂੰ ਛੱਡ ਕੇ ਭੱਜ ਗਿਆ। ਚਾਰ ਪੰਜ ਸਾਥੀ ਉਸ ਦੇ ਨਾਲ ਗਏ। ਜਦੋਂ ਇਸ ਕਿਲ੍ਹੇ ਦੀ ਉੱਚੀ ਦੀਵਾਰ ਤੋਂ ਉਤਰ ਰਹੇ ਸਨ ਤਾਂ ਦੁਨੀ ਚੰਦ ਦੀ ਲੱਤ ਟੁੱਟ ਗਈ। ਉਹ ਚੁੱਕ ਕੇ ਉਹਨੂੰ ਉਸਦੇ ਪਿੰਡ ਮਜੀਠੀਆ ਲੈ ਗਏ, ਜਿੱਥੇ ਹੀ ਕੁਝ ਦਿਨਾਂ ਤੇ ਬਾਅਦ ਸੱਪ ਲੜ ਕੇ ਉਹਦੀ ਮੌਤ ਹੋ ਗਈ। ਪਰ ਦੂਜੇ ਦਿਨ ਗੁਰੂ ਕਲਗੀਧਰ ਦਾ ਸ਼ੇਰ ਭਾਈ ਬਚਿੱਤਰ ਸਿੰਘ ਇਸ ਕਿਲ੍ਹੇ ਦੇ ਵਿੱਚੋਂ ਘੋੜ ਸਵਾਰ ਹੋ ਕੇ ਨਿਕਲਿਆ ਤੇ ਹਾਥੀ ਦੇ ਨਾਲ ਭਾਈ ਬਚਿੱਤਰ ਸਿੰਘ ਨੇ ਨਾਗਣੀ ਦੇ ਨਾਲ ਟਾਕਰਾ ਕੀਤਾ। ਮਸਤ ਹਾਥੀ ਦੌੜਿਆ ਆ ਰਿਹਾ ਸੀ। ਅੱਗੋਂ ਭਾਈ ਬਚਿੱਤਰ ਸਿੰਘ ਨੇ ਘੋੜੇ ਨੂੰ ਅੱਡੀ ਦੇ ਕੇ ਰਕਾਬ ਦੇ ਉੱਤੇ ਹੋ ਕੇ ਪੱਬਾ ਭਾਰ ਐਡੀ ਜ਼ੋਰ ਦੇ ਨਾਲ ਉਹ ਬਰਛੀ ਹੈ ਜਿਹੜੀ ਮਸਤ ਹਾਥੀ ਦੁਸ਼ਮਣਾਂ ਦੇ ਮੱਥੇ ਦੇ ਵਿੱਚ ਕੱਢ ਦਿੱਤੀ, ਤਾਂ ਚੰਘਿਆੜਾ ਮਾਰਦਾ ਜਿਹੜਾ ਹਾਥੀ ਹੈ ਉਹ ਵਾਪਸ ਬਾਈ ਧਾਰ ਹਿੰਦੂ ਪਹਾੜੀਆਂ ਦੀ ਫੌਜ ਦੇ ਵੱਲ ਨੂੰ ਚਾਂਗੜਾ ਮਾਰਦਾ ਹੋਇਆ ਭੱਜ ਗਿਆ। ਜਾ ਕੇ ਫੌਜ ਦਾ ਨੁਕਸਾਨ ਕੀਤਾ ਤੇ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਰੁੱਧ ਜਿਹੜੀ ਵਿਉਂਤ ਉਹਨਾਂ ਨੇ ਗੁੰਦੀ ਸੀ ਉਹ ਉਹਨਾਂ ਨੂੰ ਪੁੱਠੀ ਪੈ ਗਈ। ਹਾਥੀ ਨੇ ਹਿੰਦੂ ਰਾਜਿਆਂ ਦੀਆਂ ਫੌਜਾਂ ਦਾ ਬਹੁਤ ਬੜਾ ਨੁਕਸਾਨ ਕੀਤਾ ਤੇ ਭਾਈ ਬਚਿੱਤਰ ਸਿੰਘ ਦੀ ਇਹ ਬਹਾਦਰੀ ਸਦਾ ਦੇ ਲਈ ਇਤਿਹਾਸ ਦੇ ਵਿੱਚ ਲਿਖੀ ਗਈ ਅੰਕਿਤ ਹੈ। ਉਹ ਜਿਹੜਾ ਕਿਲ੍ਹਾ ਸੀ ਨਾ, ਉਹਦੇ ਵਿੱਚ ਜਿਵੇਂ ਪਹਿਲਾਂ ਦੱਸਿਆ ਵੀ ਪੰਜ ਸੌ ਘੋੜ ਸਵਾਰ ਖੜ੍ਹਦੇ ਸੀ, ਫਿਰ ਪੰਜ ਸੌ ਤੁਸੀਂ ਕਹਿ ਲਓ ਘੋੜ ਸਵਾਰ ਬੰਦੇ ਵੀ ਸਨ। ਐਡਾ ਵੱਡਾ ਸੀ ਉਹ ਕਿਲ੍ਹਾ। ਉਹ ਜਿਵੇਂ ਪਹਿਲਾਂ ਦੱਸਿਆ ਵੀ ਢਹਿ ਢੇਰੀ ਹੋ ਗਿਆ ਤੇ ਆਹ ਨਵੇਂ ਕਿਲ੍ਹਾ ਜਿਹੜਾ ਗੁਰਦੁਆਰਾ ਸਾਹਿਬ ਬਣਿਆ, ਆਪਾਂ ਇਸ ਦੇ ਆਓ ਦਰਸ਼ਨ ਕਰੀਏ। ਤੇ ਦੁਨੀ ਚੰਦ ਇੱਥੋਂ ਹੀ ਭੱਜਿਆ ਸੀ। ਇਸ ਕਿਲ੍ਹੇ ਦੇ ਵਿੱਚ ਜਿਹੜੀ ਜੰਗ ਲੜੀ ਗਈ ਸੀ ਉਹ ਸਤਾਰਾਂ ਸੌ ਈਸਵੀ ਨੂੰ ਲੜੀ ਗਈ ਹੈ ਤੇ ਜਿਹੜਾ ਅੰਤਮ ਘੇਰਾ ਅਨੰਦਪੁਰ ਸਾਹਿਬ ਨੂੰ ਪਿਆ ਸੀ ਉਹ ਸਤਾਰਾਂ ਸੌ ਪੰਜ ਈਸਵੀ ਚ ਪਿਆ ਸੀ। ਤੇ ਇਸ ਕਿਲ੍ਹੇ ਦੇ ਵਿੱਚੋਂ ਹੀ ਜਿਹੜਾ ਮਸੰਦ ਦੁਨੀ ਚੰਦ ਭੱਜਿਆ ਸੀ ਆਪਣੇ ਦਾਦੇ ਦੇ ਕਲੰਕ ਨੂੰ ਧੋਣ ਦੇ ਲਈ, ਉਹਨਾਂ ਦੇ ਪੋਤਰੇ ਅਨੂਪ ਸਿੰਘ ਤੇ ਸਰੂਪ ਸਿੰਘ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪਛਤਾਵਾ ਕਰਿਆ, ਉਹਨਾਂ ਨੇ ਮੁਆਫੀ ਮੰਗੀ ਤੇ ਫਿਰ ਉਹਨਾਂ ਨੇ ਆਪਣੇ ਦਾਦੇ ਦੇ ਕਲੰਕ ਨੂੰ ਧੋਣ ਲਈ ਸ਼ਹੀਦੀਆਂ ਦਿੱਤੀਆਂ। ਉਹ ਆਪਾਂ ਗੁਰਦੁਆਰਾ ਨਿਰਮੋਹਗੜ੍ਹ ਦੀ ਜਦੋਂ ਗੱਲ ਕਰਾਂਗੇ ਉਸ ਦੇ ਵਿੱਚ ਉਹ ਸ਼ਹੀਦੀਆਂ ਦੀ ਗੱਲ ਕਰਾਂਗੇ।